ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਜਿਹੜਾ ਸਾਡਾ ਮੁੰਡਾ ਪ੍ਰਕਾਲ ਸਿੰਘ ਖਨੌਰੀ ਬਾਰਡਰ ਤੋਂ ਉੱਥੋਂ ਦੇ ਆਰਟਿਕ ਸੈਨਿਕ ਫੋਰਸਾਂ ਜਾਂ ਪੁਲਿਸ ਨੇ ਚੱਕ ਕੇ ਰੋਧਕ ਪੀਜੀਏ ਕਿੰਦਾ ਸੀ ਆਪਣੀ ਡਿਊਟੀ ਲੱਗੀ ਸੀ ਬਲਦੇਵ ਸਿੰਘ ਸਿਰਸਾ ਸਾਹਿਬ ਦੀ ਬੜੀ ਮਿਹਨਤ ਕਰਕੇ ਹੋਰਨਾ ਵਕੀਲਾਂ ਨੇ ਵੀ ਸਾਡੀ ਮਿਹਨਤ ਕੀਤੀ ਆ ਸਾਰਿਆਂ ਮਿਹਨਤ ਕਰਕੇ ਇਹਨੂੰ ਅੱਜ ਚੰਡੀਗੜ੍ਹ ਇੱਥੇ ਪੀਜੀਏ ਰੈਫਰ ਕੀਤਾ ਮੈਂ ਵੀ ਇੱਥੇ ਪਹੁੰਚਾ ਖਾਨੀ ਸਾਹਿਬ ਪਹੁੰਚੇ ਸਿਰਸਾ ਸਾਹਿਬ ਆ ਉਹਨਾਂ ਦੀ ਮਾਤਾ ਜੀ ਵੀ ਇੱਥੇ ਆਗੇ ਨੇ ਉਹਨਾਂ ਦੇ ਤਾਇਆ ਜੀ ਨੇ ਉਹਨਾਂ ਦੇ ਵਾਜੀ ਵਾਜੀ ਨੇ ਭੈਣਿਆ ਉਹਨਾਂ ਦੀ ਤੇ ਸਾਰਾ ਪਰਿਵਾਰ ਇੱਥੇ ਆਇਆ ਹੋਇਆ ਪ੍ਰਿੰਤਪਾਲ ਸਿੰਘ ਸਾਨੂੰ ਪੂਰੀ ਆਸਾ ਹੋਣ ਆਉਣ ਵਾਲੇ ਸਮੇਂ 'ਚ ਬਿਲਕੁਲ ਠੀਕ ਹੋਊਗਾ ਵਧੀਆ ਹੋਊਗਾ ਅਸੀਂ ਅੱਜ ਪੀਜੀਆ ਡਾਇਰੈਕਟਰ ਨਾਲ ਗੱਲ ਕਰਾਂਗੇ ਇੱਥੋਂ ਦੇ ਸੁਭਿੰਦਰ ਸਾਹਿਬ ਨਾਲ ਵੀ ਗੱਲ ਕੀਤੀ ਉਹਨਾਂ ਦਾ ਹਰ ਤਰ੍ਹਾਂ ਦਾ ਇਲਾਜ ਜੜਾ ਵਾ ਸੀ ਵਧੀਆ ਤਰੀਕੇ ਨਾਲ ਕਰਾਂਗੇ ਔਰ ਸਤਿਗੁਰ ਨੇ ਕਿਰਪਾ ਕੀਤੀ ਥੋੜੇ ਦਿਨਾਂ ਦੀ ਸਾਡਾ ਨੌਜਵਾਨ ਬਿਲਕੁਲ ਠੀਕ ਹੋ ਗਿਆ ਤੁਹਾਨੂੰ ਚੜ੍ਹਦੀ ਕਲਾ ਵਿੱਚ ਨਜ਼ਰ ਆਊਗਾ ਧੰਨਵਾਦ